ਸੇਫਗਾਰਡ ਨਹੀਂ ਕਰ ਸਕਦੀ, ਜਿਹੜਾ ਉਹਦਾ ਬਚਾਅ ਨਹੀਂ ਕਰ ਸਕਦੀ, ਲੋਕਾਂ ਦਾ ਬਚਾਅ ਉਹਨੇ ਕੀ ਕਰਨਾ? ਤੁਸੀਂ ਸਮਝ ਸਕਦੇ ਹੋ ਕਿ ਇਹੋ ਜਿਹੀ ਸਰਕਾਰ 'ਚ ਕੋਈ ਬਚਾਅ ਹੋ ਸਕਦਾ? ਤੇ ਜਿੰਨਾ ਕੁ ਲੈ ਕੇ ਕੈਂਡੀਡੇਟ ਵੀ ਆਪ ਦਾ, ਉਹ ਵੀ ਵੇਖ ਲਓ। ਸੀਆਈਏ ਵਾਲਿਆਂ ਨੇ ਛੇ ਮਹੀਨਿਆਂ ਦਾ ਕਤਲ ਚੋਂ ਭੱਜਿਆ ਆਦਮੀ, ਬਹੁਤ ਸਾਰੀਆਂ ਸਰਕਾਰਾਂ, ਤੁਹਾਡਾ ਦਾਸ ਵੀ ਚਾਰ ਮੁੱਖ ਮੰਤਰੀਆਂ ਨਾਲ ਸੇਵਾਦਾਰ ਰਿਹਾ। ਹੀਨੀਅਸ ਕ੍ਰਾਈਮ ਤਿੰਨ ਸੌ ਛੱਬੀ ਤੋਂ ਸੱਤ ਤਿੰਨ ਸੌ ਦੋ ਮੋਸਟ ਹੀਨੀਅਸ ਕ੍ਰਾਈਮ ਗਿਣਿਆ ਜਾਂਦਾ, ਜਿਹਦੀ ਫਾਂਸੀ ਤੱਕ ਜਿਹਦੀ ਸਜ਼ਾ। ਉਸ ਕੇਸ ਦੇ ਵਿੱਚ ਇੱਕ ਬੰਦਾ ਛੇ ਮਹੀਨਿਆਂ ਦਾ ਭੱਜਿਆ ਹੋਏ, ਸੀਆਈਏ ਨੂੰ ਗ੍ਰਿਫਤਾਰ ਕਰੇ ਤੇ ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਦਾ, ਕਿਉਂਕਿ ਨਵਾਂ ਹੈ, ਇਹ ਪੁਲਿਸ ਤੇ ਪ੍ਰੈਸ਼ਰ ਪਾ ਕੇ ਉਸ ਬੰਦੇ ਨੂੰ ਸੀਆਈਏ ਚੋਂ ਛੁਡਵਾ ਦੇ। ਤੁਸੀਂ ਇਹਨਾਂ ਲੋਕਾਂ ਤੋਂ ਕੀ ਆਸ ਉਮੀਦ ਕਰ ਸਕਦੇ? ਤੁਸੀਂ ਸਮਝ ਸਕਦੇ ਹੋ ਕਿ ਇੱਕ ਸ਼ਰੀਫ ਆਦਮੀ ਦੀ ਕੋਈ ਜ਼ਿੰਦਗੀ ਮਹਿਫੂਜ਼ ਇਹਨਾਂ ਲੋਕਾਂ ਦੇ ਹੱਥ 'ਚ ਹੋ ਸਕਦੀ? ਤੋ ਮੇਰੀ ਇੰਨੀ ਹੀ ਗੁਜ਼ਾਰਿਸ਼ ਹੈ, ਜੇ ਆ ਫਿਰੌਤੀਆਂ ਦੇ ਟੈਲੀਫੋਨ ਬੰਦ ਕਰਾਣੇ ਨੇ, ਜੇ ਇਸ ਦਹਿਸ਼ਤ ਚੋਂ ਨਿਕਲਣਾ। ਮੈਂ ਅੱਜ ਇੱਕ ਕਿਸੇ ਨੂੰ ਮਿਲਣ ਗਿਆ ਸੀ ਵੋਟਾਂ ਵਾਸਤੇ, ਮੈਂ ਉਹਨੂੰ ਆਇਡੈਂਟੀਫਾਈ ਨਹੀਂ ਕਰਨਾ ਚਾਹੁੰਦਾ। ਉਹਨਾਂ ਨੇ ਪੁੱਛਿਆ, ਚੰਗਾ ਭਲਾ ਬੰਦਾ ਸੀ, ਮੈਂ ਕਿਹਾ ਤੁਹਾਨੂੰ ਕਦੀ ਟੈਲੀਫੋਨ ਆਇਆ ਹੋਇਆ? ਉਹ ਭੈੜਾ ਪੈ ਗਿਆ ਮੈਨੂੰ ਦੱਸਣ ਤੋਂ। ਉਹਦੇ ਜਵਾਬ ਤੋਂ ਮੈਨੂੰ ਜਾਪਦਾ ਸੀ ਕਿ ਵਿਚਾਰਾ ਤਾਜ਼ਾ ਹੀ ਕੋਈ ਕਿਸ਼ਤ ਕੁਸ਼ਤ ਦੇ ਕੇ ਆਇਆ ਲੱਗਦਾ। ਮਾਯੂਸ ਜਿਹਾ ਬੜਾ ਸੀ, ਬਟ ਹੱਥ ਲੱਸਿਆ ਤੇ ਲਾਤਾ ਨਹੀਂ ਸੀ। ਉਹਦੇ ਨਾਲ ਇੱਕ ਨੌਜਵਾਨ ਮੁੰਡਾ ਬੈਠਾ ਸੀ, ਉਹ ਕਹਿੰਦਾ ਜੀ ਮੈਨੂੰ ਤੇ ਆਇਆ। ਮੈਂ ਕਿਹਾ ਸ਼ਾਇਦ ਇਹਨਾਂ ਦਾ ਬੇਟਾ ਹੀ ਨਾ ਹੋਵੇ। ਕਹਿੰਦਾ ਤੁਸੀਂ ਬੇਟੇ ਹੋ ਇਹਨਾਂ ਦੇ? ਕਹਿੰਦਾ ਨਹੀਂ ਜੀ, ਮੈਂ ਬੇਟਾ ਨਹੀਂ, ਮੈਂ ਵੀ ਕਾਰੋਬਾਰੀ ਹਾਂ, ਇਹਨਾਂ ਦੇ ਕਾਰੋਬਾਰ ਨਾਲ ਹੀ ਮੇਰਾ ਤਾਲੁਕ ਹੈ। ਕਹਿੰਦਾ ਜੀ ਦੋ ਵਾਰ ਪਿਛਲੇ ਮਹੀਨੇ 'ਚ ਇੱਕ ਵਾਰ ਮੈਂ ਗੱਡੀ ਤੇ ਸੀ, ਸੱਤ ਬੰਦਿਆਂ ਨੇ ਤਰਨਤਾਰਨ ਤੋਂ ਅੰਮ੍ਰਿਤਸਰ ਜਾਂਦੇ ਸੱਤ ਬੰਦਿਆਂ ਨੇ ਰਾਤ ਸੜਕ ਦੇ ਉੱਤੇ ਵੈਪਨ ਦੇ ਨਾਲ ਮੇਰੀ ਗੱਡੀ ਰੋਕ ਲਈ ਤੇ ਕਹਿੰਦਾ ਮੈਂ ਗੱਡੀ ਰੋਕ ਕੇ ਹੱਥੋਂ ਪਾਈ ਹੋਣ ਤੋਂ ਬਾਅਦ ਫਿਰ ਭਜਾ ਕੇ ਨਿਕਲੇ। ਇੱਕ ਵਾਰ ਕਹਿੰਦਾ ਮੇਰੇ ਮੋਟਰਸਾਈਕਲ ਨੂੰ ਪੈ ਗਏ। ਕੋਈ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕਾਂਗਰਸ ਹੀ ਮੇਰੇ ਵੀਰੋ, ਪੰਜਾਬ ਦੇ ਵਿੱਚ ਜਦੋਂ ਕਾਂਗਰਸ ਆਈ ਉਦੋਂ ਕਿਸਾਨ ਦਾ ਇੰਟਰਸਟ ਵੀ ਪ੍ਰੋਟੈਕਟ ਹੋਇਆ। ਦੇਖੋ ਤੁਸੀਂ ਕਿਸਾਨ ਭਰਾ ਬੈਠੇ ਹੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਣਕ ਤੇ ਸਾਰੀ ਚੁੱਕ ਲੈਂਦੇ, ਝੋਨੇ ਦੀ ਫਸਲ 'ਚ ਕੀ ਸਰਕਾਰ ਦੀਆਂ ਸਰਕਾਰਾਂ, ਜਦੋਂ ਕਾਂਗਰਸ ਦੀ ਸਰਕਾਰ ਸੀ ਅੜਤਾਲੀਆਂ ਘੰਟਿਆਂ ਤੁਹਾਡਾ ਝੋਨਾ ਵੀ ਚੁੱਕਦੇ ਰਹੇ, ਤੁਹਾਨੂੰ ਰੇਟ ਵੀ ਪੂਰਾ ਦਿੰਦੇ ਰਹੇ। ਸਹੀ ਹੈ ਕਿ ਨਹੀਂ ਸਰਦਾਰ? ਹੁਣ ਜਿੱਦਾਂ ਦੇ ਆਏ ਨੇ ਕੋਈ ਸਾਲ ਇਹੋ ਜਿਹਾ ਨਹੀਂ ਹੋਇਆ ਜਿੱਥੇ ਤਿੰਨ ਸੌ ਰੁਪਏ ਤੋਂ ਚਾਰ ਸੌ ਰੁਪਏ ਕੁਇੰਟਲ ਪਿੱਛੇ ਲੁੱਟ ਨਾ ਹੋਈ। ਅੱਜ ਦੇ ਦਿਨ ਝੋਨਾ ਸਾਢੇ ਤਿੰਨ ਸੌ ਤੋਂ ਸਾਢੇ ਚਾਰ ਸੌ ਰੁਪਏ ਕੁਇੰਟਲ ਦੀ ਲੁੱਟ ਹੋ ਗਈ। ਤੇ ਮੈਂ ਬੋਲਦੇ ਵੀ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਭਗਵੰਤ ਮਾਨ ਹੈ, ਇਹ ਇਸ ਕਿਸਮ ਦਾ ਕਲੇੜਾ ਬੰਦਾ, ਇਹ ਜਿੱਦਣ ਦਾ ਆਇਆ, ਪੁਰਾਣੇ ਵਕਤ ਪਿੰਡਾਂ 'ਚ ਤੁਸੀਂ ਵੇਖਿਆ ਹੋਣਾ, ਹਰ ਅੱਠਵੇਂ ਦਸਵੇਂ ਪਿੰਡ 'ਚ ਸਰਦਾਰ ਸਾਹਿਬ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜਿਹਨੂੰ ਬੜਾ ਮਨਹੂਸ ਕਿਹਾ ਜਾਂਦਾ। ਜੋ ਸਵੇਰੇ ਕੋਈ ਬੰਦਾ ਮੋਟਰਸਾਈਕਲ ਤੇ ਨਿਕਲਦਾ ਸੀ, ਜੇ ਪਿੰਡ ਦੀ ਫਿਰਨੀ ਤੇ ਉਹਨੇ ਮੱਥੇ ਲੱਗ ਜਾਣਾ, ਆਮ ਲੋਕਾਂ ਨੇ ਕਹਿਣਾ ਅੱਜ ਦਿਨ ਦਿਨ ਚੰਗਾ ਨਿਕਲਣਾ, ਕੋਈ ਨਾ ਕੋਈ ਵਾਪਰ ਜਾਣਾ ਭਾਣਾ, ਇੱਥੋਂ ਹੀ ਪਿੰਡ ਮੋੜਾ। ਇਹ ਜਿੱਦਣ ਦਾ ਪੰਜਾਬ ਚ ਆਇਆ, ਕੋਈ ਸਾਲ ਹੀ ਨਹੀਂ ਟੱਪਿਆ ਜੋ ਪੰਜਾਬ ਡੁੱਬਿਆ ਨਹੀਂ। ਤੁਸੀਂ ਦੱਸੋ ਮੈਨੂੰ, ਅੱਗੇ ਕੀ ਬਰਸਾਤਾਂ ਘੱਟ ਹੁੰਦੀਆਂ ਸੀ? ਅੱਜ ਸਰਦਾਰ ਸਾਹਿਬ ਜਿੱਥੇ ਬੱਤੀ ਤੋਂ ਤੇਤੀ ਕੁਇੰਟਲ ਪਰ ਕਿੱਲੇ ਦਾ ਝਾੜ ਸੀ ਸਾਡਾ ਝੋਨੇ ਦਾ, ਇੰਨਾ ਹੀ ਹੁੰਦਾ ਨਾ ਜੀ, ਬੱਤੀ, ਤੇਤੀ, ਚੌਂਤੀ ਤੱਕ ਵੀ ਹੁੰਦਾ, ਪੈਂਤੀ ਵੀ। ਕਿਸੇ ਦਾ ਵੀ ਘੱਟ ਤੋਂ ਘੱਟ ਵੀ ਨੁਕਸਾਨ ਦਸ ਕੁਇੰਟਲ ਦਾ ਹੋਇਆ, ਇੱਕ ਤੀਜਾ ਹਿੱਸਾ ਝੋਨਾ ਉੱਡ ਗਿਆ। ਲੱਭਿਆ ਇਹਦੇ ਕੋਲ ਕੀ? ਇਹਨਾਂ ਦਾ ਕਿਰਦਾਰ ਵੇਖੋ, ਇਹਨਾਂ ਦੇ ਕੈਂਡੀਡੇਟਾਂ ਦਾ ਤੇ ਇਹਨਾਂ ਦੀ ਪਾਰਟੀ ਦਾ ਕਿਰਦਾਰ। ਇਸੇ ਹਰਮੀਤ ਸਿੰਘ ਨੂੰ ਕਹਿੰਦਾ ਸੀ ਕਿ ਅਸੀਂ ਇੱਥੇ ਜਦੋਂ ਨਸ਼ਾ ਮੁਕਾਵਾਂਗੇ, ਸਾਰਿਆਂ ਨੂੰ ਪਹਿਲੇ ਹਰਮੀਤ ਸਿੰਘ ਮੁਕਾਉਣਾ ਜ਼ਰੂਰੀ ਹੈ। ਇਹ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ, ਸਹੀ ਹੈ ਕਿ ਨਹੀਂ ਦੱਸੋ? ਸਤਾਰਾਂ ਦੇ ਵਿੱਚ, ਬਾਈ ਦੇ ਵਿੱਚ ਇਹਦਾ ਨਾਅਰਾ ਸੀ ਕਿ ਨਸ਼ਾ ਤਾਂ ਮੁੱਕੇਗਾ ਤੇ ਹਰਮੀਤ ਸਿੰਘ ਮੁੱਕੇਗਾ, ਤੇ ਅੱਜ ਉਹੀ ਹਰਮੀਤ ਸਿੰਘ ਭਗਵੰਤ ਮਾਨ ਜੀ ਤੁਸੀਂ ਕੈਂਡੀਡੇਟ ਬਣਾਤਾ ਲਿਆ, ਤਾਂ ਕਿਸ ਕਿਸਮ ਦੀ ਜਮਾਤ ਹੈ? ਮੈਂ ਕੇਜਰੀਵਾਲ ਸਾਹਿਬ ਨੂੰ ਕਿੰਨੀ ਵਾਰ ਪੁੱਛਿਆ, ਕੇਜਰੀਵਾਲ ਜੀ ਇੱਕ ਜਵਾਬ ਤੇ ਦਿਓ, ਉਹ ਤੁਸੀਂ ਪੰਜਾਬ ਨਸ਼ਾ ਮੁਕਤ ਕਿਸ ਤਰ੍ਹਾਂ ਕਰਨਾ? ਅਜੇ ਤੱਕ ਤਾਂ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੁਹਾਡੇ। ਦੁਪਹਿਰ ਦੇ ਦੋ ਵਜੇ ਤੇ ਸਿਰ ਸੁੱਟ ਦਿੰਦਾ। ਇੱਥੋਂ ਨਸ਼ਾ ਮੁਕਤ ਕੀ ਹੋਣਾ? ਇਸ ਪੁਲਿਸ ਨੂੰ ਕੰਟਰੋਲ ਕੌਣ ਕਰੇ? ਵੱਡੇ ਪੈਮਾਨੇ ਤੇ ਜਿੰਨੀ ਗੁੰਡਾਗਰਦੀ ਹੋ ਰਹੀ ਆ, ਗੈਂਗਸਟਰ ਦਾ, ਨਸ਼ੇ ਦਾ ਭਰਮਾਰ, ਗੁੰਡਾਗਰਦੀ, ਲੁੱਟ ਖਸੁੱਟ, ਇਹ ਸਾਰੀ ਜਿਹੜੀ ਇੱਥੋਂ ਦੀ ਪੁਲਿਸ ਹੈ ਪੰਜਾਬ, ਇਹ ਇਹਨਾਂ ਦੀ ਦੇਖ ਰੇਖ ਚ ਹੋ ਰਹੀ। ਤੁਸੀਂ ਸੋਚ ਸਕਦੇ ਹੋ ਕਿ ਲਾਰੈਂਸ ਬਿਸ਼ਨੋਈ ਮੋਹਾਲੀ ਤਰੀਕ ਤੇ ਆਏ, ਇਹਨਾਂ ਦਾ ਜਿਹੜਾ ਸਾਰਿਆਂ ਨਾਲੋਂ ਟੌਪ ਦਾ ਇੱਕ ਐਸਪੀ ਸੀ ਐਂਟੀ ਗੈਂਗਸਟਰ ਟਾਸਕ ਫੋਰਸ ਦਾ, ਜਿਹਦਾ ਕੰਮ ਸੀ ਉਹਨੂੰ ਵਾਪਸ ਜੇਲ੍ਹ 'ਚ ਪਹੁੰਚਾਉਣਾ, ਉਹਨੂੰ ਤੋਂ ਵੀਹ ਪੱਚੀ ਕਿਲੋਮੀਟਰ ਖਰੜ ਲੈ ਕੇ ਜਾਂਦਾ ਸੀ। ਇਹ ਆਪਣਾ ਟੈਲੀਫੋਨ ਕੱਢ ਕੇ ਸਵਾ ਘੰਟੇ ਦੀ ਇੱਕ ਨੈਸ਼ਨਲ ਟੀਵੀ ਚੈਨਲ ਨਾਲ ਇੰਟਰਵਿਊ ਕਰਾਉਂਦਾ। ਮੈਨੂੰ ਦੱਸੋ ਇੱਥੇ ਸਧਾਰਨ ਪੰਜਾਬੀਆਂ ਦਾ ਕੀ ਬਣਨਾ? ਇਹ ਪੰਜਾਬ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਰਾਜ ਆ ਲੈਣ ਦਿਓ ਕਾਂਗਰਸ ਦਾ, ਸਾਨੂੰ ਪਤਾ ਇਹਨਾਂ ਨੂੰ ਨਕੇਲ ਕਿਸ ਤਰ੍ਹਾਂ ਪਾਉਣਾ। ਇਸ ਪੁਲਿਸ ਨੂੰ ਨਕੇਲ ਕਾਂਗਰਸ ਦੀ ਲੀਡਰਸ਼ਿਪ ਤੋਂ ਬਿਨਾਂ ਨਾ ਪਹਿਲੇ ਪਈ ਨਾ ਹੁਣ ਪਈ। ਆ ਲੈਣ ਦਿਓ ਇੱਕ ਮਹੀਨੇ ਤੋਂ ਬਾਅਦ ਤੁਹਾਨੂੰ ਫਰੌਤੀ ਦਾ ਟੈਲੀਫੋਨ।
ਲੜਾਈ ਹੋਏਗੀ, ਸਾਡੀ ਪਾਰਟੀ ਦੇ ਦਹਿਸ਼ਤ ਕਾਂਗਰਸ ਤੁਹਾਡਾ ਸਾਥ ਦੇ।
ਤੁਸੀਂ ਸਾਡੇ ਹੋ ਤੇ ਅਸੀਂ ਤੁਹਾਡੇ, ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ। ਹੁਣ ਇਸ ਲੜਾਈ ਦੇ ਵਿੱਚ ਤਗੜੇ ਹੋ ਕੇ ਜੂਝੋ।
ਮੈਂ ਮੈਨੂੰ ਪ੍ਰੈਸ ਵਾਲਿਆਂ ਨੇ ਪੁੱਛਿਆ ਅਰਨਾ ਜੀ ਕਿ ਇਸ ਇਲੈਕਸ਼ਨ ਬਾਰੇ ਕੋਈ ਥੋੜੀ ਜਿਹੀ ਆਪਣੀ ਰਾਏ ਦਿਓ। ਮੈਂ ਕਿਹਾ ਇਹ ਸਰਕਾਰ ਤੇ ਰਾਏ ਕੀ ਦੇਣੀ ਹੈ ਸ਼ਹੀਦ ਸਾਹਿਬ, ਜਿੱਥੇ ਇੱਕ ਨਾਮੀ ਇੱਥੋਂ ਦਾ ਭਗੌੜਾ ਜਿਹੜਾ ਇਸ ਏਰੀਏ ਤੋਂ, ਉਸ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਇੱਕ ਸਿੱਧੇ ਤੌਰ ਇੱਕ ਸ਼ਰੇਆਮ ਉਹਨੂੰ ਇਹ ਚੈਲੰਜ ਕੀਤਾ ਕਿ ਇਲੈਕਸ਼ਨ ਮੁੱਕ ਲੈਣ ਦੇ, ਜੋ ਮੈਂ ਤੇਰੇ ਨਾਲ ਕਰਨਾ ਮੈਂ ਉਹ ਦੁਹਰਾਉਣਾ ਨਹੀਂ ਚਾਹੁੰਦਾ। ਉਹਨੇ ਕਿਹਾ ਮੈਂ ਪਹਿਲੇ ਵੀ ਕੀਤਾ ਸੀ, ਤੇਰੇ ਨਾਲ ਵੀ ਉਹ ਕਰੂੰਗਾ। ਤੇ ਅਜੇ ਤੱਕ ਜਿਹੜੀ ਪਾਰਟੀ ਸਰਕਾਰ ਵਿੱਚ ਹੋਏ ਆਪਣੇ ਕੈਂਡੀਡੇਟ ਨੂੰ ਜਿਹੜੀ ਸੇਫਗਾਰਡ ਨਹੀਂ ਕਰ ਸਕਦੀ, ਜਿਹੜਾ ਉਹਦਾ ਬਚਾਅ ਨਹੀਂ ਕਰ ਸਕਦੀ, ਲੋਕਾਂ ਦਾ ਬਚਾਅ ਉਹਨੇ ਕੀ ਕਰਨਾ? ਤੁਸੀਂ ਸਮਝ ਸਕਦੇ ਹੋ ਕਿ ਇਹੋ ਜਿਹੀ ਸਰਕਾਰ 'ਚ ਕੋਈ ਬਚਾਅ ਹੋ ਸਕਦਾ? ਤੇ ਜਿੰਨਾ ਕੁ ਲੈ ਕੇ ਕੈਂਡੀਡੇਟ ਵੀ ਆਪ ਦਾ ਉਹ ਵੀ ਵੇਖ ਲਓ, ਸੀਆਈਏ ਵਾਲਿਆਂ ਨੇ ਛੇ ਮਹੀਨਿਆਂ ਦਾ ਕਤਲ ਚੋਂ ਭੱਜਿਆ ਆਦਮੀ, ਬਹੁਤ ਸਾਰੀਆਂ ਸਰਕਾਰਾਂ ਤੁਹਾਡਾ ਦਾਸ ਵੀ ਚਾਰ ਮੁੱਖ ਮੰਤਰੀਆਂ ਨਾਲ ਸੇਵਾਦਾਰ ਰਿਹਾ। ਹੀਨੀਅਸ ਕ੍ਰਾਈਮ ਤਿੰਨ ਸੌ ਛੱਬੀ ਤੋਂ ਸੱਤ ਤਿੰਨ ਸੌ ਦੋ ਮੋਸਟ ਹੀਨੀਅਸ ਕ੍ਰਾਈਮ ਗਿਣਿਆ ਜਾਂਦਾ, ਜਿਹਦੀ ਫਾਂਸੀ ਤੱਕ ਜਿਹਦੀ ਸਜ਼ਾ। ਉਸ ਕੇਸ ਦੇ ਵਿੱਚ ਇੱਕ ਬੰਦਾ ਛੇ ਮਹੀਨਿਆਂ ਦਾ ਭੱਜਿਆ ਹੋਏ, ਸੀਆਈਏ ਨੂੰ ਗ੍ਰਿਫਤਾਰ ਕਰੇ ਤੇ ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਦਾ ਕਿਉਂਕਿ ਨਵਾਂ ਆਇਆ, ਇਹ ਪੁਲਿਸ ਤੇ ਪ੍ਰੈਸ਼ਰ ਪਾ ਕੇ ਉਸ ਬੰਦੇ ਨੂੰ ਸੀਆਈਏ ਚੋਂ ਛੁਡਵਾ ਦੇ। ਤੁਸੀਂ ਇਹਨਾਂ ਲੋਕਾਂ ਤੋਂ ਕੀ ਆਸ ਉਮੀਦ ਕਰ ਸਕਦੇ? ਤੁਸੀਂ ਸਮਝ ਸਕਦੇ ਹੋ ਕਿ ਇੱਕ ਸ਼ਰੀਫ ਆਦਮੀ ਦੀ ਕੋਈ ਜ਼ਿੰਦਗੀ ਮਹਿਫੂਜ਼ ਇਹਨਾਂ ਲੋਕਾਂ ਦੇ ਹੱਥ 'ਚ ਹੋ ਸਕਦੀ? ਤੋ ਮੇਰੀ ਇੰਨੀ ਹੀ ਗੁਜ਼ਾਰਿਸ਼ ਹੈ, ਜੇ ਆ ਫਿਰੌਤੀਆਂ ਦੇ ਟੈਲੀਫੋਨ ਬੰਦ ਕਰਾਣੇ ਨੇ, ਜੇ ਇਸ ਦਹਿਸ਼ਤ ਚੋਂ ਨਿਕਲਣਾ। ਮੈਂ ਅੱਜ ਇੱਕ ਕਿਸੇ ਨੂੰ ਮਿਲਣ ਗਿਆ ਸੀ ਵੋਟਾਂ ਵਾਸਤੇ, ਮੈਂ ਉਹਨੂੰ ਆਇਡੈਂਟੀਫਾਈ ਨਹੀਂ ਕਰਨਾ ਚਾਹੁੰਦਾ। ਉਹਨਾਂ ਨੂੰ ਮੈਂ ਪੁੱਛਿਆ, ਚੰਗਾ ਭਲਾ ਬੰਦਾ ਸੀ, ਮੈਂ ਕਿਹਾ ਤੁਹਾਨੂੰ ਕਦੀ ਟੈਲੀਫੋਨ ਆਇਆ ਹੋਇਆ? ਉਹ ਭੈੜਾ ਪੈ ਗਿਆ ਮੈਨੂੰ ਦੱਸਣ ਤੋਂ। ਉਹਦੇ ਜਵਾਬ ਤੋਂ ਮੈਨੂੰ ਜਾਪਦਾ ਸੀ ਕਿ ਵਿਚਾਰਾ ਤਾਜ਼ਾ ਹੀ ਕੋਈ ਕਿਸ਼ਤ ਕੁਸ਼ਤ ਦੇ ਕੇ ਆਇਆ ਲੱਗਦਾ, ਮਾਯੂਸ ਜਿਹਾ ਬੜਾ ਸੀ, ਬਟ ਹੱਥ ਸਿਰ ਲਾਤਾ ਨਹੀਂ ਸੀ। ਉਹਦੇ ਨਾਲ ਇੱਕ ਨੌਜਵਾਨ ਮੁੰਡਾ ਬੈਠਾ ਸੀ, ਉਹ ਕਹਿੰਦਾ ਜੀ ਮੈਨੂੰ ਤੇ ਆਇਆ। ਮੈਂ ਕਿਹਾ ਸ਼ਾਇਦ ਇਹਨਾਂ ਦਾ ਬੇਟਾ ਹੀ ਨਾ ਹੋਵੇ। ਕਹਿੰਦਾ ਤੁਸੀਂ ਬੇਟੇ ਹੋ ਇਹਨਾਂ ਦੇ? ਕਹਿੰਦਾ ਨਹੀਂ ਜੀ ਮੈਂ ਬੇਟਾ ਨਹੀਂ, ਮੈਂ ਵੀ ਕਾਰੋਬਾਰੀ ਹਾਂ, ਇਹਨਾਂ ਦੇ ਕਾਰੋਬਾਰ ਨਾਲ ਹੀ ਮੇਰਾ ਤਾਲੁਕ ਹੈ। ਕਹਿੰਦਾ ਜੀ ਦੋ ਵਾਰ ਪਿਛਲੇ ਮਹੀਨੇ 'ਚ ਇੱਕ ਵਾਰ ਮੈਂ ਗੱਡੀ ਤੇ ਸੀ, ਸੱਤ ਬੰਦਿਆਂ ਨੇ ਤਰਨਤਾਰਨ ਤੋਂ ਅੰਮ੍ਰਿਤਸਰ ਜਾਂਦੇ ਸੱਤ ਬੰਦਿਆਂ ਨੇ ਰਾਤ ਸੜਕ ਦੇ ਉੱਤੇ ਵੈਪਨ ਦੇ ਨਾਲ ਮੇਰੀ ਗੱਡੀ ਰੋਕ ਲਈ ਤੇ ਕਹਿੰਦਾ ਮੈਂ ਗੱਡੀ ਰੋਕ ਕੇ ਹੱਥੋਂ ਪਾਈ ਹੋਣ ਤੋਂ ਬਾਅਦ ਫਿਰ ਭਜਾ ਕੇ ਨਿਕਲੇ। ਇੱਕ ਵਾਰ ਕਹਿੰਦਾ ਮੇਰੇ ਮੋਟਰਸਾਈਕਲ ਨੂੰ ਪੈ ਗਏ। ਕੋਈ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕਾਂਗਰਸੀ ਮੇਰੇ ਵੀਰੋ ਪੰਜਾਬ ਦੇ ਵਿੱਚ ਜਦੋਂ ਕਾਂਗਰਸ ਆਈ, ਉਦੋਂ ਕਿਸਾਨ ਦਾ ਇੰਟਰਸਟ ਵੀ ਪ੍ਰੋਟੈਕਟ ਹੋਇਆ। ਦੇਖੋ, ਤੁਸੀਂ ਕਿਸਾਨ ਭਰਾ ਬੈਠੇ ਹੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਣਕ ਤੇ ਸਾਰੀ ਚੁੱਕ ਲਈ ਤੇ ਝੋਨੇ ਦੀ ਫਸਲ 'ਚ ਕੀ ਸਰਕਾਰ ਦੀਆਂ ਸਰਕਾਰਾਂ, ਜਦੋਂ ਕਾਂਗਰਸ ਦੀ ਸਰਕਾਰ ਸੀ, ਅੜਤਾਲੀਆਂ ਘੰਟਿਆਂ ਤੁਹਾਡਾ ਝੋਨਾ ਵੀ ਚੁੱਕਦੇ ਰਹੇ, ਤੁਹਾਨੂੰ ਰੇਟ ਵੀ ਪੂਰਾ ਦਿੰਦੇ ਰਹੇ। ਸਹੀ ਹੈ ਕਿ ਨਹੀਂ ਸਰਦਾਰ? ਹੁਣ ਜਿੱਦਾਂ ਦੇ ਆਏ ਨੇ, ਕੋਈ ਸਾਲ ਇਹੋ ਜਿਹਾ ਨਹੀਂ ਹੋਇਆ ਜਿੱਥੇ ਤਿੰਨ ਸੌ ਰੁਪਏ ਤੋਂ ਚਾਰ ਸੌ ਰੁਪਏ ਕੁਇੰਟਲ ਪਿੱਛੇ ਲੁੱਟ ਨਾ ਹੋਈ। ਅੱਜ ਦੇ ਦਿਨ ਝੋਨਾ ਸਾਢੇ ਤਿੰਨ ਸੌ ਤੋਂ ਸਾਢੇ ਚਾਰ ਸੌ ਰੁਪਏ ਕੁਇੰਟਲ ਦੀ ਲੁੱਟ ਹੋ ਰਹੀ। ਤੇ ਮੈਂ ਬੋਲਦੇ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਭਗਵੰਤ ਮਾਨ ਹੈ, ਇਹ ਇਸ ਕਿਸਮ ਦਾ ਕਲੇੜਾ ਬੰਦਾ, ਇਹ ਜਿੱਦਣ ਦਾ ਆਇਆ, ਪੁਰਾਣੇ ਵਕਤ ਪਿੰਡਾਂ 'ਚ ਤੁਸੀਂ ਵੇਖਿਆ ਹੋਣਾ, ਹਰ ਅੱਠਵੇਂ ਦਸਵੇਂ ਪਿੰਡ 'ਚ ਸਰਦਾਰ ਸਾਹਿਬ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜਿਹਨੂੰ ਬੜਾ ਮਨਹੂਸ ਕਿਹਾ ਜਾਂਦਾ। ਜੋ ਸਵੇਰੇ ਕੋਈ ਬੰਦਾ ਮੋਟਰਸਾਈਕਲ ਤੇ ਨਿਕਲਦਾ ਸੀ, ਜੇ ਪਿੰਡ ਦੀ ਫਿਰਨੀ ਤੇ ਉਹਨੇ ਮੱਥੇ ਲੱਗ ਜਾਣਾ, ਆਮ ਲੋਕਾਂ ਨੇ ਕਹਿਣਾ ਅੱਜ ਦਿਨ ਦਿਨ ਚੰਗਾ ਨਿਕਲਣਾ, ਕੋਈ ਨਾ ਕੋਈ ਵਾਪਰ ਜਾਣਾ ਭਾਣਾ, ਇੱਥੋਂ ਹੀ ਪਿੰਡ ਮੋੜਾ। ਇਹ ਜਿੱਦਣ ਦਾ ਪੰਜਾਬ ਚ ਆਇਆ, ਕੋਈ ਸਾਲ ਹੀ ਨਹੀਂ ਟੱਪਿਆ ਜੋ ਪੰਜਾਬ ਡੁੱਬਿਆ ਨਹੀਂ। ਤੁਸੀਂ ਦੱਸੋ ਮੈਨੂੰ, ਅੱਗੇ ਕੀ ਬਰਸਾਤਾਂ ਘੱਟ ਹੁੰਦੀਆਂ ਸੀ? ਅੱਜ ਸਰਦਾਰ ਸਾਹਿਬ ਜਿੱਥੇ ਬੱਤੀ ਤੋਂ ਤੇਤੀ ਕੁਇੰਟਲ ਪਰ ਕਿੱਲੇ ਦਾ ਝਾੜ ਸੀ ਸਾਡਾ ਝੋਨੇ ਦਾ, ਇੰਨਾ ਹੀ ਹੁੰਦਾ ਨਾ ਜੀ, ਬੱਤੀ, ਤੇਤੀ, ਚੌਂਤੀ ਤੱਕ ਵੀ ਹੁੰਦਾ, ਪੈਂਤੀ ਵੀ। ਕਿਸੇ ਦਾ ਵੀ ਘੱਟ ਤੋਂ ਘੱਟ ਵੀ ਨੁਕਸਾਨ ਦਸ ਕੁਇੰਟਲ ਦਾ ਹੋਇਆ, ਇੱਕ ਤੀਜਾ ਹਿੱਸਾ ਝੋਨਾ ਉੱਡ ਗਿਆ। ਲੱਭਿਆ ਇਹਦੇ ਕੋਲ ਕੀ? ਇਹਨਾਂ ਦਾ ਕਿਰਦਾਰ ਵੇਖੋ, ਇਹਨਾਂ ਦੇ ਕੈਂਡੀਡੇਟਾਂ ਦਾ ਤੇ ਇਹਨਾਂ ਦੀ ਪਾਰਟੀ ਦਾ ਕਿਰਦਾਰ। ਇਸੇ ਹਰਮੀਤ ਸਿੰਘ ਨੂੰ ਕਹਿੰਦਾ ਸੀ ਕਿ ਅਸੀਂ ਇੱਥੇ ਜਦੋਂ ਨਸ਼ਾ ਮੁਕਾਵਾਂਗੇ, ਸਾਰਿਆਂ ਨੂੰ ਪਹਿਲੇ ਹਰਮੀਤ ਸਿੰਘ ਮੁਕਾਉਣਾ ਜ਼ਰੂਰੀ ਹੈ। ਇਹ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਦਾ, ਸਹੀ ਹੈ ਕਿ ਨਹੀਂ ਦੱਸੋ? ਸਤਾਰਾਂ ਦੇ ਵਿੱਚ, ਬਾਈ ਦੇ ਵਿੱਚ ਇਹਦਾ ਨਾਅਰਾ ਸੀ ਕਿ ਨਸ਼ਾ ਤਾਂ ਮੁੱਕੇਗਾ ਤੇ ਹਰਮੀਤ ਸਿੰਘ ਮੁੱਕੇਗਾ, ਤੇ ਅੱਜ ਉਹੀ ਹਰਮੀਤ ਸਿੰਘ ਭਗਵੰਤ ਮਾਨ ਜੀ ਤੁਸੀਂ ਕੈਂਡੀਡੇਟ ਬਣਾਤਾ ਲਿਆ, ਤਾਂ ਕਿਸ ਕਿਸਮ ਦੀ ਜਮਾਤ ਹੈ? ਮੈਂ ਕੇਜਰੀਵਾਲ ਸਾਹਿਬ ਨੂੰ ਕਿੰਨੀ ਵਾਰ ਪੁੱਛਿਆ, ਕੇਜਰੀਵਾਲ ਜੀ ਇੱਕ ਜਵਾਬ ਤੇ ਦਿਓ, ਉਹ ਤੁਸੀਂ ਪੰਜਾਬ ਨਸ਼ਾ ਮੁਕਤ ਕਿਸ ਤਰ੍ਹਾਂ ਕਰਨਾ ਹੈ? ਅਜੇ ਤੱਕ ਤਾਂ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੁਹਾਡੇ ਕੋਲ। ਦੁਪਹਿਰ ਦੇ ਦੋ ਵਜੇ ਤੇ ਸਿਰ ਸੁੱਟ ਦਿੰਦਾ ਹੈ। ਇੱਥੋਂ ਨਸ਼ਾ ਮੁਕਤ ਕੀ ਹੋਣਾ? ਇਸ ਪੁਲਿਸ ਨੂੰ ਕੰਟਰੋਲ ਕੌਣ ਕਰੇਗਾ? ਵੱਡੇ ਪੈਮਾਨੇ ਤੇ ਜਿੰਨੀ ਗੁੰਡਾਗਰਦੀ ਹੋ ਰਹੀ ਆ, ਗੈਂਗਸਟਰ ਦਾ, ਨਸ਼ੇ ਦਾ ਭਰਮਾਰ, ਗੁੰਡਾਗਰਦੀ, ਲੁੱਟ ਖਸੁੱਟ, ਇਹ ਸਾਰੀ ਜਿਹੜੀ ਇੱਥੋਂ ਦੀ ਪੁਲਿਸ ਹੈ ਪੰਜਾਬ, ਇਹ ਇਹਨਾਂ ਦੀ ਦੇਖ ਰੇਖ ਚ ਹੋ ਰਹੀ। ਤੁਸੀਂ ਸੋਚ ਸਕਦੇ ਹੋ ਕਿ ਲਾਰੈਂਸ ਬਿਸ਼ਨੋਈ ਮੋਹਾਲੀ ਤਰੀਕ ਤੇ ਆਏ, ਇਹਨਾਂ ਦਾ ਜਿਹੜਾ ਸਾਰਿਆਂ ਨਾਲੋਂ ਟੌਪ ਦਾ ਇੱਕ ਐਸਪੀ ਸੀ ਐਂਟੀ ਗੈਂਗਸਟਰ ਟਾਸਕ ਫੋਰਸ ਦਾ, ਜਿਹਦਾ ਕੰਮ ਸੀ ਉਹਨੂੰ ਵਾਪਸ ਜੇਲ੍ਹ 'ਚ ਪਹੁੰਚਾਉਣਾ, ਉਹਨੂੰ ਤੋਂ ਵੀਹ ਪੱਚੀ ਕਿਲੋਮੀਟਰ ਖਰੜ ਲੈ ਕੇ ਜਾਂਦਾ ਸੀ ਇਹ। ਆਪਣਾ ਟੈਲੀਫੋਨ ਕੱਢ ਕੇ ਸਵਾ ਘੰਟੇ ਦੀ ਇੱਕ ਨੈਸ਼ਨਲ ਟੀਵੀ ਚੈਨਲ ਨਾਲ ਇੰਟਰਵਿਊ ਕਰਾਉਂਦਾ। ਮੈਨੂੰ ਦੱਸੋ, ਇੱਥੇ ਸਧਾਰਨ ਪੰਜਾਬੀਆਂ ਦਾ ਕੀ ਬਣਨਾ? ਇਹ ਪੰਜਾਬ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਰਾਜ ਆ ਲੈਣ ਦਿਓ ਕਾਂਗਰਸ ਦਾ, ਸਾਨੂੰ ਪਤਾ ਇਹਨਾਂ ਨੂੰ ਨਕੇਲ ਕਿਸ ਤਰ੍ਹਾਂ ਪਾਉਣਾ। ਇਸ ਪੁਲਿਸ ਨੂੰ ਨਕੇਲ ਕਾਂਗਰਸ ਦੀ ਲੀਡਰਸ਼ਿਪ ਤੋਂ ਬਿਨਾਂ ਨਾ ਪਹਿਲੇ ਪਈ, ਨਾ ਹੁਣ ਪਈ। ਆ ਲੈਣ ਦਿਓ, ਇੱਕ ਮਹੀਨੇ ਤੋਂ ਬਾਅਦ ਤੁਹਾਨੂੰ ਫਿਰੌਤੀ ਦਾ ਟੈਲੀਫੋਨ ਨਹੀਂ ਕਿਸੇ ਨੂੰ ਆਇਆ ਕਰੇਗਾ। ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਤੁਹਾਡੀ ਜ਼ਿੰਦਗੀ ਮਹਿਫੂਜ਼ ਕਰਨੀ, ਤੁਹਾਡੀ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਕਰਨੀ, ਸਾਡੇ ਦੁਕਾਨਦਾਰਾਂ ਦੀ ਕਾਰੋਬਾਰ ਮਹਿਫੂਜ਼ ਕਰਨਾ, ਸਾਡੇ ਗਰੀਬ ਵਰਗ ਦਾ, ਭਾਵੇਂ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ ਨੇ, ਸਾਡਾ ਕਿਸਾਨ ਹੈ, ਉਹਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ, ਕਾਰੋਬਾਰ ਨੂੰ ਪ੍ਰੋਟੈਕਟ ਕਰਨਾ। ਤੇ ਆਂਦੇ ਟਾਈਮ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਤੇ ਆਪਣਾ ਵੱਖ ਲੜਾਈ ਹੋਏਗੀ। ਸਾਡੀ ਪਾਰਟੀ ਦੇ ਨੈਸ਼ਨਲ ਕਾਂਗਰਸ ਤੁਹਾਡਾ ਸਾਥ ਦੇ। ਤੁਸੀਂ ਸਾਡੇ ਹੋ ਤੇ ਅਸੀਂ ਤੁਹਾਡੇ, ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ। ਹੁਣ ਇਸ ਲੜਾਈ ਦੇ ਵਿੱਚ ਤਗੜੇ ਹੋ ਕੇ ਜੂਝੋ। ਮੈਂ ਮੈਨੂੰ ਪ੍ਰੈਸ ਵਾਲਿਆਂ ਨੇ ਪੁੱਛਿਆ ਅਰਨਾ ਜੀ ਕਿ ਇਸ ਇਲੈਕਸ਼ਨ ਬਾਰੇ ਕੋਈ ਥੋੜੀ ਜਿਹੀ ਆਪਣੀ ਰਾਏ ਦਿਓ। ਮੈਂ ਕਿਹਾ, ਇਹ ਸਰਕਾਰ ਤੇ ਰਾਏ ਕੀ ਦੇਣੀ ਹੈ ਸ਼ਹੀਦ ਸਾਹਿਬ, ਜਿੱਥੇ ਇੱਕ ਨਾਮੀ ਇੱਥੋਂ ਦਾ ਭਗੌੜਾ ਜਿਹੜਾ ਇਸ ਏਰੀਏ ਦੇ, ਉਸ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਇੱਕ ਸਿੱਧੇ ਤੌਰ ਇੱਕ ਸ਼ਰੇਆਮ ਉਹਨੂੰ ਇਹ ਚੈਲੰਜ ਕੀਤਾ ਕਿ ਇਲੈਕਸ਼ਨ ਮੁੱਕ ਲੈਣ ਦੇ, ਜੋ ਮੈਂ ਤੇਰੇ ਨਾਲ ਕਰਨਾ ਮੈਂ ਉਹ ਦੁਹਰਾਉਣਾ ਨਹੀਂ ਚਾਹੁੰਦਾ। ਉਹਨੇ ਕਿਹਾ, ਮੈਂ ਪਹਿਲੇ ਵੀ ਕੀਤਾ ਸੀ, ਤੇਰੇ ਨਾਲ ਵੀ ਉਹ ਕਰੂੰਗਾ। ਤੇ ਅਜੇ ਤੱਕ ਜਿਹੜੀ ਪਾਰਟੀ ਸਰਕਾਰ ਵਿੱਚ ਹੋਏ ਆਪਣੇ ਕੈਂਡੀਡੇਟ ਨੂੰ ਜਿਹੜੀ ਸੇਫਗਾਰਡ ਨਹੀਂ ਕਰ ਸਕਦੀ, ਜਿਹੜਾ ਉਹਦਾ ਬਚਾਅ ਨਹੀਂ ਕਰ ਸਕਦੀ, ਲੋਕਾਂ ਦਾ ਬਚਾਅ ਉਹਨੇ ਕੀ ਕਰਨਾ? ਤੁਸੀਂ ਸਮਝ ਸਕਦੇ ਹੋ ਕਿ ਇਹੋ ਜਿਹੀ ਸਰਕਾਰ 'ਚ ਕੋਈ ਬਚਾਅ ਹੋ ਸਕਦਾ? ਤੇ ਜਿੰਨਾ ਕੁ ਲੈ ਕੇ ਕੈਂਡੀਡੇਟ ਵੀ ਆਪ ਦਾ, ਉਹ ਵੀ ਵੇਖ ਲਓ। ਸੀਆਈਏ ਵਾਲਿਆਂ ਨੇ ਛੇ ਮਹੀਨਿਆਂ ਦਾ ਕਤਲ ਚੋਂ ਭੱਜਿਆ ਆਦਮੀ, ਬਹੁਤ ਸਾਰੀਆਂ ਸਰਕਾਰਾਂ, ਤੁਹਾਡਾ ਦਾਸ ਵੀ ਚਾਰ ਮੁੱਖ ਮੰਤਰੀਆਂ ਨਾਲ ਸੇਵਾਦਾਰ ਰਿਹਾ। ਹੀਨੀਅਸ ਕ੍ਰਾਈਮ ਤਿੰਨ ਸੌ ਛੱਬੀ ਤੋਂ ਸੱਤ ਤਿੰਨ ਸੌ ਦੋ ਮੋਸਟ ਹੀਨੀਅਸ ਕ੍ਰਾਈਮ ਗਿਣਿਆ ਜਾਂਦਾ, ਜਿਹਦੀ ਫਾਂਸੀ ਤੱਕ ਜਿਹਦੀ ਸਜ਼ਾ। ਉਸ ਕੇਸ ਦੇ ਵਿੱਚ ਇੱਕ ਬੰਦਾ ਛੇ ਮਹੀਨਿਆਂ ਦਾ ਭੱਜਿਆ ਹੋਇਆ, ਸੀਆਈਏ ਨੂੰ ਗ੍ਰਿਫਤਾਰ ਕਰੇ ਤੇ ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਦਾ, ਕਿਉਂਕਿ ਨਵਾਂ ਹੈ, ਇਹ ਪੁਲਿਸ ਤੇ ਪ੍ਰੈਸ਼ਰ ਪਾ ਕੇ ਉਸ ਬੰਦੇ ਨੂੰ ਸੀਆਈਏ ਚੋਂ ਛੁਡਵਾ ਦੇ। ਤੁਸੀਂ ਇਹਨਾਂ ਲੋਕਾਂ ਤੋਂ ਕੀ ਆਸ ਉਮੀਦ ਕਰ ਸਕਦੇ? ਤੁਸੀਂ ਸਮਝ ਸਕਦੇ ਹੋ ਕਿ ਇੱਕ ਸ਼ਰੀਫ ਆਦਮੀ ਦੀ ਕੋਈ ਜ਼ਿੰਦਗੀ ਮਹਿਫੂਜ਼ ਇਹਨਾਂ ਲੋਕਾਂ ਦੇ ਹੱਥ 'ਚ ਹੋ ਸਕਦੀ? ਤੋ ਮੇਰੀ ਇੰਨੀ ਹੀ ਗੁਜ਼ਾਰਿਸ਼ ਹੈ, ਜੇ ਆ ਫਿਰੌਤੀਆਂ ਦੇ ਟੈਲੀਫੋਨ ਬੰਦ ਕਰਾਣੇ ਨੇ, ਜੇ ਇਸ ਦਹਿਸ਼ਤ ਚੋਂ ਨਿਕਲਣਾ। ਮੈਂ ਅੱਜ ਇੱਕ ਕਿਸੇ ਨੂੰ ਮਿਲਣ ਗਿਆ ਸੀ ਵੋਟਾਂ ਵਾਸਤੇ, ਮੈਂ ਉਹਨੂੰ ਆਇਡੈਂਟੀਫਾਈ ਨਹੀਂ ਕਰਨਾ ਚਾਹੁੰਦਾ। ਉਹਨਾਂ ਨੂੰ ਮੈਂ ਪੁੱਛਿਆ, ਚੰਗਾ ਭਲਾ ਬੰਦਾ ਸੀ, ਮੈਂ ਕਿਹਾ ਤੁਹਾਨੂੰ ਕਦੀ ਟੈਲੀਫੋਨ ਆਇਆ ਹੋਇਆ? ਉਹ ਭੈੜਾ ਪੈ ਗਿਆ ਮੈਨੂੰ ਦੱਸਣ ਤੋਂ। ਉਹਦੇ ਜਵਾਬ ਤੋਂ ਮੈਨੂੰ ਜਾਪਦਾ ਸੀ ਕਿ ਵਿਚਾਰਾ ਤਾਜ਼ਾ ਹੀ ਕੋਈ ਕਿਸ਼ਤ ਕੁਸ਼ਤ ਦੇ ਕੇ ਆਇਆ ਲੱਗਦਾ। ਮਾਯੂਸ ਜਿਹਾ ਬੜਾ ਸੀ, ਮੈਂ ਹੱਥ ਸਿਰ ਲਾਤਾ ਨਹੀਂ ਸੀ। ਉਹਦੇ ਨਾਲ ਇੱਕ ਨੌਜਵਾਨ ਮੁੰਡਾ ਬੈਠਾ ਸੀ, ਉਹ ਕਹਿੰਦਾ ਜੀ ਮੈਨੂੰ ਤੇ ਆਇਆ। ਮੈਂ ਕਿਹਾ ਸ਼ਾਇਦ ਉਹਨਾਂ ਦਾ ਬੇਟਾ ਹੀ ਨਾ ਹੋਵੇ। ਮੈਂ ਕਿਹਾ ਤੁਸੀਂ ਬੇਟੇ ਹੋ ਇਹਨਾਂ ਦੇ? ਕਹਿੰਦਾ ਨਹੀਂ ਜੀ, ਮੈਂ ਬੇਟਾ ਨਹੀਂ, ਮੈਂ ਵੀ ਕਾਰੋਬਾਰੀ ਹਾਂ, ਇਹਨਾਂ ਦੇ ਕਾਰੋਬਾਰ ਨਾਲ ਹੀ ਮੇਰਾ ਤਾਲੁਕ ਹੈ। ਕਹਿੰਦਾ ਜੀ ਦੋ ਵਾਰ ਪਿਛਲੇ ਮਹੀਨੇ 'ਚ ਇੱਕ ਵਾਰ ਮੈਂ ਗੱਡੀ ਤੇ ਸੀ, ਸੱਤ ਬੰਦਿਆਂ ਨੇ ਤਰਨਤਾਰਨ ਤੋਂ ਅੰਮ੍ਰਿਤਸਰ ਜਾਂਦੇ ਸੱਤ ਬੰਦਿਆਂ ਨੇ ਰਾਤ ਸੜਕ ਦੇ ਉੱਤੇ ਵੈਪਨ ਦੇ ਨਾਲ ਮੇਰੀ ਗੱਡੀ ਰੋਕ ਲਈ ਤੇ ਕਹਿੰਦਾ ਮੈਂ ਗੱਡੀ ਰੋਕ ਕੇ ਹੱਥੋਂ ਪਾਈ ਹੋਣ ਤੋਂ ਬਾਅਦ ਫਿਰ ਭਜਾ ਕੇ ਨਿਕਲੇ। ਇੱਕ ਵਾਰ ਕਹਿੰਦਾ ਮੇਰੇ ਮੋਟਰਸਾਈਕਲ ਨੂੰ ਪੈ ਗਏ। ਕੋਈ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕਾਂਗਰਸ ਹੀ ਮੇਰੇ ਵੀਰੋ, ਪੰਜਾਬ ਦੇ ਵਿੱਚ ਜਦੋਂ ਕਾਂਗਰਸ ਆਈ ਉਦੋਂ ਕਿਸਾਨ ਦਾ ਇੰਟਰਸਟ ਵੀ ਪ੍ਰੋਟੈਕਟ ਹੋਇਆ। ਦੇਖੋ ਤੁਸੀਂ ਕਿਸਾਨ ਭਰਾ ਬੈਠੇ ਹੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਣਕ ਤੇ ਸਾਰੀ ਚੁੱਕ ਲਈ ਤੇ ਝੋਨੇ ਦੀ ਫਸਲ 'ਚ ਕੀ ਸਰਕਾਰ ਦੀਆਂ ਸਰਕਾਰਾਂ, ਜਦੋਂ ਕਾਂਗਰਸ ਦੀ ਸਰਕਾਰ ਸੀ, ਅੜਤਾਲੀਆਂ ਘੰਟਿਆਂ ਤੁਹਾਡਾ ਝੋਨਾ ਵੀ ਚੁੱਕਦੇ ਰਹੇ, ਤੁਹਾਨੂੰ ਰੇਟ ਵੀ ਪੂਰਾ ਦਿੰਦੇ ਰਹੇ। ਸਹੀ ਹੈ ਕਿ ਨਹੀਂ ਸਰਦਾਰ? ਹੁਣ ਜਿੱਦਾਂ ਦੇ ਆਏ ਨੇ, ਕੋਈ ਸਾਲ ਇਹੋ ਜਿਹਾ ਨਹੀਂ ਹੋਇਆ ਜਿੱਥੇ ਤਿੰਨ ਸੌ ਰੁਪਏ ਤੋਂ ਚਾਰ ਸੌ ਰੁਪਏ ਕੁਇੰਟਲ ਪਿੱਛੇ ਲੁੱਟ ਨਾ ਹੋਈ। ਅੱਜ ਦੇ ਦਿਨ ਝੋਨਾ ਸਾਢੇ ਤਿੰਨ ਸੌ ਤੋਂ ਸਾਢੇ ਚਾਰ ਸੌ ਰੁਪਏ ਕੁਇੰਟਲ ਦੀ ਲੁੱਟ ਹੋ ਗਈ। ਤੇ ਮੈਂ ਬੋਲਦੇ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਭਗਵੰਤ ਮਾਨ ਹੈ, ਇਹ ਇਸ ਕਿਸਮ ਦਾ ਕਲੇੜਾ ਬੰਦਾ, ਇਹ ਜਿੱਦਣ ਦਾ ਆਇਆ।